ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ NAVDEEP DABRIKHANE ਵਾਲਾ ਤੇ ਅੱਜ ਆਪਣੇ ਨਾਲ ਸਮੁੱਚੀ ਟੂਰਨਾਮੈਂਟ ਪ੍ਰਬੰਧਕ ਕਮੇਟੀ ਜੈਤੋ ਵਾਲੇ ਵੀਰ ਆਪਣੇ ਨਾਲ ਨੇ ਅੱਜ, ਤੇ ਬਾਈਆਂ ਤੋਂ ਲੈਂਦੇ ਆਪਾਂ ਜਾਣਕਾਰੀ ਕਬੱਡੀ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ। ਵੱਡਾ ਕਬੱਡੀ ਕੱਪ ਜਿਹੜਾ ਹੋ ਰਿਹਾ ਪਿੰਡ ਜੈਤੋ ਦੀ ਧਰਤੀ, ਮਿਤੀ ਸਤਾਈ ਮਾਰਚ ਨੂੰ ਇਹ ਕਬੱਡੀ ਕੱਪ ਹੋਣ ਜਾ ਰਿਹਾ ਤੇ ਕਬੱਡੀ ਅਠਤਾਲੀ ਕਿਲੋ ਬਾਹਠ ਕਿਲੋ ਦੇ ਮੈਚ ਜਿਹੜੇ ਹੋਣੇ ਆ। ਤੇ ਬਾਈ ਜੀ ਸਾਨੂੰ ਦੱਸੋ, ਟੀਮਾਂ ਫਿਰ ਇਹ ਸੀਮਤ ਹੀ ਤੁਸੀਂ ਬੁੱਕ ਕਰੀਆਂ?
ਕਬੱਡੀ ਸਾਰੀਆਂ ਵੀਰੇ ਜਿੰਨੀਆਂ ਵੀ ਟੀਮਾਂ ਆਪਣੀਆਂ ਸਾਰੀਆਂ ਸੀਮਤ ਹੋਣਗੀਆਂ। ਔਰ ਜਿਹੜੀ ਅੜਤਾਲੀ ਕਿਲੋ ਦੀਆਂ ਟੀਮਾਂ ਉਹ ਸਵੇਰੇ ਨੌ ਵਜੇ ਸਾਡੇ ਕੋਲ ਐਂਟਰ ਹੋਣ ਵੀਰੇ।
ਠੀਕ ਆ, ਠੀਕ ਆ। ਅਠਤਾਲੀ ਕਿਲੋ ਦੀਆਂ ਕਿੰਨੀਆਂ ਟੀਮਾਂ ਬੁੱਕ ਤੁਸੀਂ ਕਢਾਉਣੀਆਂ?
ਜਿਹੜੀਆਂ ਬਾਹਠ ਕਿਲੋ ਵਾਲੀਆਂ ਸੋਲਾਂ ਕੁ ਟੀਮਾਂ ਕਰ ਲਾਂਗੇ,
ਸੋਲਾਂ ਅਠਤਾਲੀ ਦੀਆਂ ਤੇ ਬਾਹਠ ਦੀਆਂ?
ਸੋਲਾਂ ਕੇ ਕਰ ਲਾਂਗੇ।
ਸੋਲਾਂ ਬਾਹਠ ਦੀਆਂ। ਲੈ ਵੀ ਕਬੱਡੀ ਬਾਹਠ ਕਿਲੋ ਦੀਆਂ ਵੀ ਸੋਲਾਂ ਟੀਮਾਂ ਤੇ ਅਠਤਾਲੀ ਕਿਲੋ ਭਾਰ ਦੀਆਂ ਵੀ ਸੋਲਾਂ ਟੀਮਾਂ ਜਿਹੜੀਆਂ ਖੇਡਣਗੀਆਂ ਜੈਤੋ ਦੇ ਕਬੱਡੀ ਕੱਪ ਤੇ। ਸਤਾਰ੍ਹਵੀਂ ਟੀਮ ਬਾਈ ਕਹਿੰਦੇ ਵੀ ਅਸੀਂ ਐਂਟਰ ਨਹੀਂ ਕਰਨੀ, ਇੱਦਾਂ ਹੀ ਆ ਗੱਲ ਬਈ?
ਸਹੀ ਗੱਲ ਆ ਵੀਰੇ।
ਤੇ ਕਬੱਡੀ ਓਪਨ ਦੀਆਂ?
ਓਪਨ ਟੀਮਾਂ ਸਾਡੇ ਕੋਲ ਅੱਠ ਜਾਂ ਦਸ ਟੀਮਾਂ ਹੀ ਰੱਖਣੀਆਂ ਵੀਰੇ, ਉਹਨਾਂ ਦੇ ਮੈਚ ਤਿੰਨ ਕੁ ਵਜੇ ਸ਼ੁਰੂ ਕਰਵਾ ਦਾਂਗੇ।
ਠੀਕ ਆ, ਠੀਕ ਆ। ਮੇਨ ਮੇਨ ਟੀਮਾਂ ਜਿਹੜੀਆਂ ਤੁਸੀਂ ਸੱਦੀਆਂ।
ਹਾਂ, ਮੇਨ ਮੇਨ ਟੀਮਾਂ ਹੀ ਰੱਖਣੀਆਂ।
ਠੀਕ ਆ। ਤੇ ਬਾਕੀ ਬਾਈ ਜਿਹੜਾ ਤੁਸੀਂ ਇੱਕ ਮੋਬਾਈਲ ਨੰਬਰ ਵਿੱਚ ਬੋਲ ਦਿਓ ਆਪਣਾ, ਜਿਹੜੀਆਂ ਵਜਨੀ ਭਾਰ ਦੀਆਂ ਟੀਮਾਂ ਤੁਹਾਡੇ ਨਾਲ ਕੰਟੈਕਟ ਕਰ ਲੈਣਗੀਆਂ।
ਚੁਰਾਨਵੇਂ ਸੱਤ ਸੌ ਅਠਾਸੀ ਸਤਾਸੀ ਛੇ ਸੌ ਚੌਦਾਂ।
ਹਾਂਜੀ। ਸੋ ਇਸ ਨੰਬਰ 'ਤੇ ਵਜਨੀ ਭਾਰ ਦੀਆਂ ਟੀਮਾਂ ਬਾਈ ਜੀ ਤੁਸੀਂ ਸੰਪਰਕ ਕਰਕੇ ਆਇਓ, ਕਿਉਂਕਿ ਟੀਮਾਂ ਬਾਈਆਂ ਨੇ ਸੀਮਤ ਹੀ ਜਿਹੜੀਆਂ ਸੋਲਾਂ ਅਠਤਾਲੀ ਦੀਆਂ ਅਤੇ ਸੋਲਾਂ ਟੀਮਾਂ ਜਿਹੜੀਆਂ ਕਬੱਡੀ ਬਾਹਠ ਦੀਆਂ ਜਿਹੜੀਆਂ ਐਂਟਰ ਕਰਨੀਆਂ। ਅਤੇ ਬਾਕੀ ਬਾਈ ਜੀ ਆਪਣਾ ਟੀਮਾਂ ਕੁਝ ਤੁਹਾਡੇ ਕੋਲੇ ਐਂਟਰ ਹੋਊਗੀਆਂ?
ਚਾਰ ਕੁ ਟੀਮਾਂ ਸਾਡੇ ਕੋਲ ਐਂਟਰ ਹੋਈਆਂ, ਗੁਰੂ ਸਰ, ਇੱਕ ਮਾਨ ਸਿੰਘ ਵਾਲਾ, ਲੰਡੇ ਰੋਡੇ ਤੇ ਮਾਨੂਕੇ ਗਿੱਲ।
ਇਹ ਬਾਹਠ ਕਿਲੋ ਦੀਆਂ।
ਬਾਹਠ ਕਿਲੋ ਦੇ।
ਸੋ ਅਠਤਾਲੀ ਵਾਲੇ ਬਾਹਠ ਵਾਲੇ ਮੁੰਡੇ ਧਿਆਨ ਨਾਲ ਸੁਣ ਲਓ, ਮੁੜ ਕੇ ਤੁਸੀਂ ਆ ਕੇ ਸਾਨੂੰ ਕਹੋ ਵੀ ਸਾਨੂੰ ਤਾਂ ਤੁਸੀਂ ਐਂਟਰ ਨਹੀਂ ਕਰਦੇ। ਬਾਈਆਂ ਦਾ ਇਹ ਸਖਤ ਫੈਸਲਾ ਵੀ ਜਿਹੜੇ ਮੈਚ ਅਠਤਾਲੀ ਦੇ ਸਹੀ ਨੌ ਵਜੇ ਸ਼ੁਰੂ ਕਰ ਦੇਣੇ ਆ, ਸੋਲਾਂ ਟੀਮਾਂ ਪਹਿਲੀਆਂ ਐਂਟਰ, ਅਤੇ ਕਬੱਡੀ ਬਾਹਠ ਕਿਲੋ ਦੀਆਂ ਸੋਲਾਂ ਐਂਟਰ, ਅਤੇ ਕਬੱਡੀ ਓਪਨ ਦੀਆਂ ਵੀ ਬਸ ਬਾਰਾਂ ਤੇਰਾਂ ਜਾਂ ਐਂਡ ਸੋਲਾਂ ਐਂਟਰ ਹੋਣਗੀਆਂ। ਸੋ ਬੇਨਤੀ ਆ ਮੁੰਡਿਆਂ ਨੂੰ, ਵਜਨੀ ਵਾਲਿਆਂ ਨੂੰ ਖਾਸ ਕਰਕੇ, ਨੰਬਰ 'ਤੇ ਸੰਪਰਕ ਕਰਕੇ ਆਇਓ। ਇੱਕ ਵਾਰੀ ਫੇਰ ਬੋਲ ਦਿਓ ਨੰਬਰ ਬਈ।
ਚੁਰਾਨਵੇਂ ਸੱਤ ਸੌ ਅਠਾਸੀ ਸਤਾਸੀ ਛੇ ਸੌ ਚੌਦਾਂ। ਬਾਹਠ ਕਿਲੋ ਦੇ ਆਪਾਂ ਬਾਰਾਂ ਵਜੇ ਵੀਰੇ ਸ਼ੁਰੂ ਕਰ ਦਿੰਦੇ ਮੈਚ। ਹੈਲੋ, ਐਂਟਰੀਆਂ ਪੈ ਜਾਣਗੀਆਂ।
ਸਹੀ ਬਾਰਾਂ ਵਜੇ ਬਾਹਠ ਕਿਲੋ ਸ਼ੁਰੂ ਹੋਊਗੀ ਅਤੇ ਤਿੰਨ ਕੁ ਵਜੇ ਮੈਚ ਜਿਹੜੇ ਕਬੱਡੀ ਓਪਨ ਦੇ ਸ਼ੁਰੂ ਹੋ ਜਾਣਗੇ ਅਤੇ ਨੌ ਕੁ ਵਜੇ ਅਠਤਾਲੀ ਕਿਲੋ ਭਾਰ ਦੇ ਮੈਚ ਸ਼ੁਰੂ ਹੋ ਜਾਣਗੇ। ਅਤੇ ਬਾਈਆਂ ਨੂੰ ਬੇਨਤੀ ਆ, ਖੇਡਣ ਵਾਲੇ ਭਰਾਵਾਂ ਨੂੰ, ਆਪਣੇ ਮੁੰਡਿਆਂ ਨੂੰ ਸੰਪਰਕ ਕਰਕੇ ਆਇਓ, ਬਾਅਦ ਦੇ ਵਿੱਚ ਨਾ ਆਖਿਓ ਭਾਈ ਸਾਨੂੰ ਉੱਥੋਂ ਮੋੜਤਾ। ਅਤੇ ਸੋਲਾਂ ਸੋਲਾਂ ਟੀਮਾਂ ਹੀ ਜਿਹੜੀਆਂ ਐਂਟਰ ਹੋਣਗੀਆਂ। ਧੰਨਵਾਦ ਜੀ ਸਾਰੇ ਵੀਰਾਂ ਦਾ।